ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਤੇ ਪਤੇ ਸਭ ਤੋਂ ਪਹਿਲਾਂ ਖਾਨ ਸਮੂਹ ਖਾਲਸਾ ਪੰਥ ਜੀ ਨੂੰ ਸ੍ਰੋਮਣੀ ਪੰਥ ਅਕਾਲੀ ਮੁੱਢਾਦਾਲ ਸਿੰਘ ਸਾਹਿਬਾ ਬਕਰ ਪ੍ਰਵੀਰ ਸਿੰਘ ਦੀ 96 ਕਰੋੜੀ ਮਹਾਪੁਰਖ ਅਰਪਾ ਕਰਵਾ ਤਨਵਾਲ ਸਿੰਘ ਸਾਹਿਬਾ ਚੰਦ ਸਿੰਘ ਸਾਰੇ ਜਲਾ ਮੰਥਾ ਵੱਲੋਂ ਸਮੂਹ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਤੇ ਪਿਛਲੇ ਤਲਾ ਤੋਂ ਜੋ ਜਿਹੜਾ ਰੌਲਾ ਪੁੱਛ ਵਾਲੇ ਸਾਧਨਾਂ ਨਾਲ ਪੈ ਰਿਹਾ ਗੁਰੂ ਗ੍ਰੰਥ ਸਾਹਿਬ ਮਹਾਰਾਜਿਆਂ ਦੇ ਤਾਂ ਪਿਆ ਕੁਰਸੀ ਢਾ ਕੇ ਬੈਠਾ ਸਾਰਾ ਪੰਥ ਉਹ ਤੋਂ ਨਾਰਾਜ਼ ਆ ਉਹ ਮਾਫੀ ਮੰਗੇ ਸਿੰਘ ਸਾਹਿਬ ਆਬਾ ਬਲਬੀਰ ਸਿੰਘ ਜੀ ਆਪ ਜੀ ਨੂੰ ਦੱਸਣਗੇ ਕਿਵੇਂ ਪੰਥ ਦੇ ਵਿੱਚ ਉਹਨੇ ਪੇਸ਼ ਹੋਣਾ ਜੇ ਮਾਫੀ ਤਾਂ ਮਿਲੂਗੀ ਜੇ ਪੰਥ ਦੇ ਪੇਸ਼ ਹੋਣੇ ਬਾਬਾ ਬਲਬੀਰ ਸਿੰਘ ਜੀ ਆਪ ਜੀ ਨੇ ਬਚਨ ਕਰਨਗੇ ਜੀ ਜੇ ਸੁਦੇਸ਼ ਦੀਆਂ ਸਮੂਹ ਗੁਰੂ ਨਾਨਕ ਦੇਵ ਜੀ ਸਾਧ ਸੰਗਤਾਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸਾਰਿਆਂ ਨੂੰ ਸਾਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਾਂ ਚਾਂਦਨ ਹੋਵਾ ਜਿਉਂ ਕਰ ਸੂਰਜ ਜਿਵੇਂ ਕਲਿਆ ਤਾਰੇ ਛਪੇ ਹਨੇਰ ਭੁਲਵਾ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਕੋਲਵ ਦੀਆਂ ਬਹੁਤ ਬਹੁਤ ਵਧਾਈਆਂ ਤੇ ਉੱਥੇ ਹੀ ਪੰਜ ਬਾਬਾ ਰਾਜਾ ਰਾਜ ਸਿੰਘ ਜੀ ਜਿੱਥੇ ਪਿਛਲੇ ਦਿਨੀ ਜਿੱਥੇ ਬਾਬਾ ਸੁਖਦੇਵ ਸਿੰਘ ਪੁੱਜੂ ਵਾਲਿਆਂ ਦੀ ਇਹਨਾਂ ਨੇ ਗੱਲ ਕੀਤੀ ਹੈ ਤੇ ਜਿਹੜਾ ਕੁਰਸੀ ਤੇ ਬਹਿ ਕੇ ਗੁਰੂ ਸਾਹਿਬ ਦੇ ਬਰਾਬਰ ਕੁਰਸੀ ਡੋਣੀ ਜਾ ਗੁਰੂ ਸਾਹਿਬ ਦੀ ਬਰਾਬਰੀ ਕਿਤੇ ਵੀ ਕੋਈ ਵੀ ਕਰਦਾ ਤੇ ਉਹ ਜਿਹੜੀ ਹੈ ਬਹੁਤ ਹੀ ਮੰਦ ਭਾਗੀ ਹੈ ਜਿੱਥੇ ਬਾਬਾ ਸੁਖਦੇਵ ਸਿੰਘ ਹੋਰਾਂ ਨੇ ਮੈਨੂੰ ਵੀ ਪਰਸੋਂ ਫੋਨ ਕੀਤਾ ਸੀ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗ ਲਈ ਹੈ ਤੇ ਹੁਣ ਬਾਬਾ ਜੀ ਆਪਣੇ ਬਗਵਾ ਜਿਹੜਾ ਆਪਣੇ ਤੁਸੀਂ ਵੀ ਇਹਨੂੰ ਸੈੱਟ ਕਰੋ ਪਰ ਮੈਨੂੰ ਇਹ ਬਹੁਤਾ ਨਹੀਂ ਸੀ ਪਤਾ ਵੀ ਸ਼ਾਇਦ ਮੰਗ ਲਈ ਤੁਹਾਡੀ ਆਪ ਚ ਗੱਲਬਾਤ ਹੋ ਗਈ ਹੋਵੇ ਮਾਫੀ ਮੰਗ ਲਈ ਹੈ ਪਰ ਵੀਰ ਵੀ ਜਿੱਥੇ ਜਿਹੜੀ ਮਾਫੀ ਦੀ ਗੱਲ ਹੈ ਤੇ ਇਹ ਜਿਹੜਾ ਗੁਨਾਹ ਹੈ ਭਾਵੇਂ ਬਾਬਾ ਸੁਖਦੇਵ ਸਿੰਘ ਹੈ ਜਾਂ ਕੋਈ ਵੀ ਸੰਤ ਮਹਾਂਪੁਰਖ ਹੈ ਉਹ ਗੁਰੂ ਸਾਹਿਬ ਦੇ ਜਿੱਥੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਆ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਹੁਕਮ ਕੀਤਾ ਆ ਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮੰਨਿਓ ਗ੍ਰੰਥ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਤੇ ਜਿਹੜਾ ਗੁਰੂ ਸਾਹਿਬ ਅੱਗੇ ਆਪਾਂ ਸੀਸ ਝੁਕਾਉਂਦੇ ਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਦੋਂ ਗੁਰਤਾ ਕਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਖਸ ਕੇ ਤੇ ਉਹਨਾਂ ਨੇ ਵੀ ਨਮਸਕਾਰ ਕੀਤੀ ਤੇ ਆਪਾਂ ਗੁਰੂ ਸਾਹਿਬ ਦੀ ਬਰਾਬਰੀ ਜਿਹੜੀ ਹੈ ਕੋਈ ਵੀ ਗੁਰਸਿੱਖ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਆ ਬਰਾਬਰ ਜੇ ਕੋਈ ਬਜ਼ੁਰਗ ਆਇਆ ਜਾ ਕੋਈ ਉਹਨੂੰ ਤਕਲੀਫ ਹੈ ਉਹ ਆਪਣੇ ਬਾਹਰ ਆਪਣੇ ਬਹਿ ਸਕਦਾ ਹੈ ਕਿਤੇ ਹੋਰ ਸਾਈਡ ਤੇ ਬਹਿ ਸਕਦਾ ਹੈ ਬੰਦ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਜਿਹੜਾ ਕੁਰਸੀ ਢਾਹ ਕੇ ਬੈਣਾ ਬੈਣਾ ਉਹ ਬਹੁਤ ਹੀ ਗਲਤ ਹੈ ਜਾਂ ਤੇ ਬਾਬਾ ਸਰਦੇਵ ਸਿੰਘ ਜੀ ਹੋਰਾਂ ਨੇ ਜਿਵੇਂ ਮੇਰੇ ਨਾਲ ਗੱਲ ਕੀਤੀ ਹੈ ਤੇ ਉਹ ਆ ਕੇ ਪੰਥ ਦੇ ਵਿੱਚ ਮਾਫੀ ਮੰਗ ਲੈਣ ਜਾਂ ਗੁਰੂ ਸਾਹਿਬ ਅੱਗੇ ਆ ਕੇ ਜਦੋਂ ਤੱਕ ਇਹ ਸਾਰੇ ਭਲੇਨ ਸਿੰਘ ਹੋ ਜਾਂਦੀ ਇਹ ਜਿਹੜੀ ਗੁਰਮਤਾ ਹੈ ਜਾਂ ਅਕਾਲ ਪੁਰਖ ਸਾਹਿਬ ਤੇ ਮਾਫੀ ਮੰਗ ਲੈਣ ਜਾ ਕੇ ਤੇ ਜਾਂ ਜਿਹੜਾ ਇਹ ਦਾਲ ਪੰਥ ਦੇ ਵਿੱਚ ਆ ਕੇ ਸਾਰੇ ਗੁਰਮਤੇ ਨਾਲ ਹੀ ਉਹ ਮਾफी ਮੰਗ ਲੈਣ ਤੇ ਜਿਹੜਾ ਇਹ ਜਿਹੜੀ ਗਲਤੀ ਐ ਅਸੀਂ ਕਿਸੇ ਦੇ ਵੀ ਸ਼ਾਂਤ ਦੇ ਖਿਲਾਫ ਨਹੀਂ ਬੋਲਦੇ ਜਿਹੜੀ ਨਾਨਕਸਰ ਸੰਪਰਦਾਇ ਉਹ ਵੀ ਸਾਡੀ ਜੇ ਪਿਛਲੇ ਦਿਨੀ ਕੋਈ ਜ਼ਰੂਰਤ ਪਈ ਉਹਨਾਂ ਨੂੰ ਸਾਡੇ ਸਾਰੀਆਂ ਨਹਿਨ ਸਿੰਘ ਜਥੇਬੰਦੀਆਂ ਨੇ ਨਾਨਕਸਰ ਪਹੁੰਚ ਕੇ ਉਹਨਾਂ ਦਾ ਸਾਥ ਦਿੱਤਾ ਤੇ ਨਾਨਕਸਰ ਜਿਹੜੇ ਵੱਡੇ ਮਹਾਪੁਰਖ ਹੋਏ ਨੇ ਬਾਬਾ ਈਸ਼ਰ ਸਿੰਘ ਜੀ ਸਤਕਾਰ ਜੋ ਵਸੰਤ ਬਾਬਾ ਨਾਨਸ ਸਿੰਘ ਜੀ ਮਾਪੁਰਖ ਸਾਡੇ ਬਾਬਾ ਆਪਣੇ ਗੁੰਦਨ ਸਿੰਘ ਜੀ ਉੱਥੇ ਹੀ ਆਪਣੇ ਬਾਬਾ ਨਰੈਣ ਸਿੰਘ ਜੀ ਸਾਰੇ ਬੜੇ ਸਤਿਕਾਰਯੋਗ ਮਾਪੁਰਖ ਹੋਏ ਨੇ ਸਾਰੇ ਇਹ ਮੁੱਢਾ ਦਲਦੇ ਅਮਰਤਾਰੀ ਸੀ ਤੇ ਉਵੇਂ ਜਿਹੜੇ ਬਾਬਾ ਪੁੱਜੋ ਵਾਲੇ ਨੇ ਬਹੁਤ ਸਿੱਖੀ ਦਾ ਪ੍ਰਚਾਰ ਕਰਦੇ ਨੇ ਕਈ ਵਾਰੀ ਗਲਤੀਆਂ ਵੀ ਹੋ ਜਾਂਦੀਆਂ ਨੇ ਪ੍ਰਚਾਰ ਤੇ ਪ੍ਰਸਾਰ ਕਰਦਿਆਂ ਤੋਂ ਤੇ ਨਵੇਂ ਸੋ ਗੌਰਵ ਹੋਏ ਗੁਰੂ ਸਾਹਿਬ ਅੱਗੇ ਤਾਂ ਆਪਾਂ ਹਮੇਸ਼ਾ ਸਿਰ ਝੁਕੋਣੇ ਆ ਤੇ ਉਹਨਾਂ ਨੂੰ ਵੀ ਚਾਹੀਦਾ ਤੇ ਜੇ ਕੋਈ ਗਲਤੀ ਹੋਈ ਹੈ ਤਾਂ ਉਹਦੀ ਮਾਫੀ ਮੰਗ ਕੇ ਤੇ ਸਾਰਿਆਂ ਦੇ ਆਪਣੇ ਜਿਹੜਾ ਸੁਰਖਰੂ ਹੋਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਕੰਨੇ ਉਹ ਹੀ ਨਹੀਂ ਹੋਰ ਵੀ ਅੱਜਕੱਲ ਦੇਖਿਆ ਬਹੁਤ ਸਾਰੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਕੁਰਸੀਆਂ ਲਾਉਣ ਲੱਗ ਪਏ ਨੇ ਉਹ ਜਿਹੜਾ ਇਹ ਰੁਝਾਨ ਬਹੁਤ ਹੀ ਦੁਖਦਾਈ ਤੇ ਮर्यादा ਦੇ ਉਲਟ ਹੈ ਇਹਦੇ ਤੋਂ ਬਚਣਾ ਚਾਹੀਦਾ ਤੇ ਬਾਬਾ ਸੁਖਦੇਵ ਸਿੰਘ ਹੋਰੀ ਜਿਹੜੇ ਆ ਉਹ ਆਪਦੇ ਆਪਣੇ ਮੈਂ ਵੀ ਇਹਨਾਂ ਨਾਲ ਵੀ ਗੱਲ ਕੀਤੀ ਐ ਆਪਾਂ ਆਪਸੀ ਪ੍ਰੇਮ ਪਿਆਰ ਵਧਾਉਣਾ ਘਟਾਉਣਾ ਨਹੀਂ ਬਾਬਾ ਰਾਜਾ ਰਾਜ ਸਿੰਘ ਹੋਰ ਵੀ ਬਹੁਤ ਸੁਲਝੇ ਹੋਏ ਨੇ ਇਹਨਾਂ ਨੂੰ ਵੀ ਤੇ ਉਹਨਾਂ ਨੇ ਵੀ ਮੈਨੂੰ ਕਿਹਾ ਸੀ ਬਾਬਾ ਸੰਦੇਵ ਸਿੰਘ ਰਾਣੇ ਤੁਸੀਂ ਸਾਰਿਆਂ ਨਾਲ ਵਜਨ ਬਾਬਾ ਜੀ ਕਰਕੇ ਤੇ ਜਿਹੜਾ ਇਹਨੂੰ ਆਪਣੇ ਮਸਲੇ ਨੂੰ ਆਪਾਂ ਜ਼ਰੂਰ ਸੁਲਝਾਉਣਾ ਉੱਥੇ ਹੀ ਬਾਬਾ ਜਿਹੜੇ ਨੇ ਗੁਰਜੀਤ ਸਿੰਘ ਨਾਨਕਸਰ ਵਾਲੇ ਬਾਬਾ ਘਾਲਾ ਸਿੰਘ ਜੀ ਨਾਨਕਸਰ ਵਾਲੇ ਉਹਨਾਂ ਨਾਲ ਵੀ ਜਿਹੜਾ ਉਹਨਾਂ ਨੇ ਵੀ ਮੈਨੂੰ ਫੋਨ ਕੀਤਾ ਤੇ ਬਾਬਾ ਜੀ ਮਸਲੇ ਨੂੰ ਆਪਾਂ ਜਰੂਰ ਸੁਲਝਾਈਏ ਤੇ ਬਾਬਾ ਸਰਦੇਵ ਸਿੰਘ ਜਿਹੜੇ ਨੇ ਉਹ ਜਰੂਰ ਆਪਣੇ ਆਪਣੀ ਜਿਹੜੀ ਹੈ ਖਿਮਾ ਜਾਜਨਾ ਕਰਵਾ ਕੇ ਤੇ ਜਿਹੜੀ ਭੋਲ ਬਖਸ਼ਿਆ ਕੇ ਤੇ ਆਪਣਾ ਖੁਲਖੂ ਹੋਣ ਤੇ ਇਹ ਮਸਲਾ ਜਿਹੜਾ ਸ਼ਾਂਤ ਹੋਵੇ ਤੇ ਨਹੀਂ ਤੇ ਫਿਰ ਆਪਣੇ ਜਿਹੜਾ ਉੱਪਰ ਦਾ ਰਹਿੰਦਾ ਉਹ ਆਪਣੇ ਚੰਗਾ ਨਹੀਂ ਲੱਗਦਾ ਆਪਾਂ ਕਿਸੇ ਦੇ ਵੀ ਮਾ ਗੁਰਖ ਦੇ ਖਿਲਾਫ ਇਹ ਸਿੰਘ ਬਹੁਤ ਸਿਆਣੇ ਨੇ ਐਦਾਂ ਨਹੀਂ ਕੋਈ ਬੋਲ ਦੇ ਖਿਲਾਫ ਪਰ ਜਦੋਂ ਕੋਈ ਮਰਿਆਦਾ ਦੀ ਗੱਲ ਆਉਂਦੀ ਹੈ ਉਦੋਂ ਜਰੂਰ ਬੋਲਣਾ ਪੈਂਦਾ ਕਿਉਂਕਿ ਨਹਿੰਗ ਸਿੰਘ ਫੌਜਾਂ ਜਿਹੜੀਆਂ ਮਰਿਆਦਾ ਦੇ ਅਨੁਸਾਰ ਹੀ ਚਲਦੀਆਂ ਨੇ ਸੋ ਸਾਰੇ ਬਹੁਤ ਹੀ ਆਪਾਂ ਮਿਲ ਕੇ ਮਾਹਪੁਰਖਾਂ ਨੂੰ ਜਿਹੜੇ ਹੋਰ ਨੇ ਉਹ ਕਹਿ ਕੇ ਤੇ ਬਾਬਾ ਸਰਦੇਵ ਸਿੰਘ ਹੋਰਾਂ ਨੂੰ ਵੀ ਕਵਾਂਗੇ ਤੁਸੀਂ ਵੀ ਆ ਕੇ ਜਿਹੜੇ ਐ ਜਿੱਥੇ ਵੀ ਤੁਸੀਂ ਜਾਂਦੇ ਹੀ ਰਹਿੰਦੇ ਹੋ ਪ੍ਰੋਗਰਾਮਾਂ 'ਚ ਭਾਵੇਂ ਅਕਾਲ ਤਖਤ ਸਾਹਿਬ ਤੇ ਭਾਵੇਂ ਆ ਕੇ ਦਲਪੰਥ ਜਿੱਥੇ ਬੁੱਢਾ ਦਲ ਦਾ ਵੀ ਹੈੱਡਕੁਆਰਟਰ ਹੈ ਉੱਥੇ ਵੀ ਆਪਾਂ ਸਾਰੇ ਇਕੱਠੇ ਹੋ ਜਾਵਾਂਗੇ ਤੇ ਉੱਥੇ ਅਰਦਾਸ ਬੇਨਤੀ ਕਰਕੇ ਤੇ ਆਪ ਦਾ ਸੈੱਟ ਕਰ ਲਾਂਗੇ ਆਪਾਂ ਇਹ ਮਸਲੇ ਨੂੰ ਉਲਝਾਉਣਾ ਨਹੀਂ ਚਾਹੁੰਦੇ ਆਪਾਂ ਸਾਰੇ ਆਪਸੀ ਪ੍ਰੇਮ ਪਿਆਰ ਜਿਹੜਾ ਇਸੇ ਤਰ੍ਹਾਂ ਗੁਰੂ ਸਾਹਿਬ ਕਿਸ ਤਰ ਰੱਖਣ ਪ੍ਰੇਮ ਪਿਆਰ ਆਪਣਾ ਬਣਿਆ ਰਵੇ ਮਹਾਂਪੁਰਖਾਂ ਦਾ ਵਾਇਸ ਜੀ ਦਾ ਸਾ ਉਸਾ ਵਾਇਸ ਜੀ ਕੀ ਫਤਿਹ ਵਾਇਸ ਜੀ ਦਾ ਸਾ ਵਾਇਸ ਫਤਿਹ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਇਹ ਸਪਸ਼ਟ ਕਹਿ ਦਿੱਤਾ ਵੀ ਜਿੰਨਾ ਚਰਪੰਥ ਦੇ ਵਿੱਚ ਪੇਸ਼ ਨਹੀਂ ਹੁੰਦੇ ਚਾਹੇ ਅਕਾਲ ਚ ਉਹਨਾਂ ਨੇ ਵੀ ਮੈਨੂੰ ਕਿਹਾ ਸੀ ਬਾਬਾ ਸੰਦੇਵ ਸਿੰਘ ਹੋਰਾਂ ਨੇ ਤੁਸੀਂ ਸਾਰਿਆਂ ਨਾਲ ਬਚਨ ਬਾਬਾ ਜੀ ਕਰਕੇ ਤੇ ਜਿਹੜਾ ਇਹਨੂੰ ਆਪਣੇ ਮਸਲੇ ਨੂੰ ਆਪਾਂ ਜਰੂਰ ਸੁਲਝਾਉਣਾ ਹੈ ਉੱਥੇ ਹੀ ਬਾਬਾ ਜਿਹੜੇ ਨੇ ਗੁਰਜੀਤ ਸਿੰਘ ਨਾਨਕ ਸਰ ਵਾਲੇ ਬਾਬਾ ਘਾਲਾ ਸਿੰਘ ਜੀ ਨਾਨਕ ਸਰ ਵਾਲੇ ਉਹਨਾਂ ਨਾਲ ਵੀ ਜਿਹੜਾ ਉਹਨਾਂ ਨੇ ਵੀ ਮੈਨੂੰ ਫੋਨ ਕੀਤਾ ਤੇ ਬਾਬਾ ਜੀ ਮਸਲੇ ਨੂੰ ਆਪਾਂ ਜਰੂਰ ਸੁਲਝਾਈਏ ਤੇ ਬਾਬਾ ਸਰਦੇਵ ਸਿੰਘ ਜਿਹੜੇ ਨੇ ਉਹ ਜਰੂਰ ਆਪਣੇ ਆਪਣੀ ਜਿਹੜੀ ਹੈ ਥਿਮਾ ਜਾਗਨਾ ਕਰਵਾ ਕੇ ਤੇ ਜਿਹੜੀ ਭੁੰਨ ਬਖਸ਼ਾ ਕੇ ਤੇ ਆਪਣਾ ਖੁਲੂ ਖੂਣ ਤੇ ਇਹ ਮਸਲਾ ਜਿਹੜਾ ਸ਼ਾਂਤ ਹੋਵੇ ਤੇ ਨਹੀਂ ਤੇ ਫਿਰ ਆਪਣੇ ਜਿਹੜਾ ਉੱਪਰ ਦਾ ਰਹਿੰਦਾ ਉਹ ਆਪਣੇ ਚੰਗਾ ਨਹੀਂ ਲੱਗਦਾ ਆਪਾਂ ਕਿਸੇ ਦੇ ਵੀ ਮਹਾਪੁਰਖ ਦੇ ਸ਼ਾਂਤ ਦੇ ਖਿਲਾਫ ਇਹ ਸਿੰਘ ਬਹੁਤ ਧਿਆਨੇ ਨੇ ਐਦਾਂ ਨਹੀਂ ਕੋਈ ਬੋਲ ਦੇ ਖਿਲਾਫ ਪਰ ਜਦੋਂ ਕੋਈ ਮਰਿਆਦਾ ਦੀ ਗੱਲ ਆਉਂਦੀ ਹੈ ਉਦੋਂ ਜਰੂਰ ਕੋਲਣਾ ਪੈਂਦਾ ਕਿਉਂਕਿ ਨੈਂਕਸ਼ਨ ਫੌਜਾਂ ਜਿਹੜੀਆਂ ਮਰਿਆਦਾ ਦੇ ਅਨੁਸਾਰ ਹੀ ਚਲਦੀਆਂ ਨੇ ਸੋ ਸਾਰੇ ਬਹੁਤ ਹੀ ਆਪਾਂ ਮਿਲ ਕੇ ਮਹਾਪੁਰਖਾਂ ਨੂੰ ਜਿਹੜੇ ਹੋਰ ਨੇ ਉਹ ਕਹਿ ਕੇ ਤੇ ਬਾਬਾ ਸਖਦੇਵ ਸਿੰਘ ਹੋਰਾਣੂ ਵੀ ਕਵਾਂਗੇ ਤੁਸੀਂ ਵੀ ਆ ਕੇ ਜਿਹੜੇ ਐ ਜਿੱਥੇ ਵੀ ਤੁਸੀਂ ਜਾਂਦੇ ਹੀ ਰਹਿੰਦੇ ਹੋ ਪ੍ਰੋਗਰਾਮਾਂ 'ਚ ਭਾਵੇਂ ਅਕਾਲ ਤਖਤ ਸਾਹਿਬ ਤੇ ਭਾਵੇਂ ਆ ਕੇ ਦਲਪੰਥ ਜਿੱਥੇ ਇਹ ਬੁੱਢਾ ਦਲ ਦਾ ਵੀ ਹੈੱਡਕੁਆਰਟਰ ਹੈ ਉੱਥੇ ਵੀ ਆਪਾਂ ਸਾਰੇ ਇਕੱਠੇ ਹੋ ਜਾਾਂਗੇ ਤੇ ਉੱਥੇ ਅਰਦਾਸ ਬੇਨਤੀ ਕਰਕੇ ਤੇ ਆਪ ਦਾ ਸੈੱਟ ਕਰ ਲਾਂਗੇ ਆਪਾਂ ਇਹ ਮਸਲੇ ਨੂੰ ਉਲਝਾਉਣਾ ਨਹੀਂ ਚਾਹੁੰਦੇ ਆਪਾਂ ਸਾਰੇ ਆਪਸੀ ਪ੍ਰੇਮ ਪਿਆਰ ਜਿਹੜਾ ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਰੱਖਣ ਪ੍ਰੇਮ ਪਿਆਰ ਆਪਣਾ ਬੜਿਆ ਰਵੇ ਮਾਪੁਰਖਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਨੇ ਸਪਸ਼ਟ ਕਹਿ ਦਿੱਤਾ ਵੀ ਜਿੰਨਾ ਚਿਰ ਪੰਥ ਦੇ ਵਿੱਚ ਪੇਸ਼ ਨਹੀਂ ਹੁੰਦੇ ਚਾਹੇ ਅਕਾਲ ਤਖਤ ਸਾਹਿਬ ਦੇ ਫਿਰ ਹੁਣ ਚਾਹੇ ਪੰਥ ਬੁੱਢਾ ਲਾਲ ਸਰਨੇਤਾਲ ਨੇ ਉਥੇ ਬਾਬਾ ਜੀ ਉਹਨਾਂ ਦਾ ਹੈੱਡ ਕੁਆਟਰ ਤਲਵੰਡੀ ਸਾਬੋ ਕੀ ਤਖਤਦਾਨ ਸਾਹਿਬ ਉਥੇ ਕੇਸ ਹੁਣ ਉਥੇ ਜਿਹੜੀ ਉਹ ਆਪਣੀ ਭੁੱਲ ਮੁਛਾਉਣ ਫਿਰ ਪੰਥ ਮਾਫ ਕਰੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੱਜ ਕੇ ਜਿਗਾਰੇ ਜਿਹਾ ਹੋਵੇ ਨਿਹਾਲੋ ਜਾਵੇ ਰੱਜ ਕੇ ਜਿਗਾਰੇ ਜਿਹਾ